ਤੁਹਾਨੂੰ ਹਿਸਟਰੀ 'ਚ ਪੜ੍ਹਾਇਆ ਜਾਂਦਾ, ਕਦੇ ਪੜ੍ਹਿਓ। The Battle of Panipat was fought between the Durrani Empire and Marathas Empire. ਹਾਰੇ ਨੇ ਮਰਾਠੇ। ਉਹ ਹੁਣ ਫਿਲਮਾਂ ਫੁਲਮਾਂ ਜਿੰਨੀਆਂ ਮਰਜ਼ੀ ਟੌਰ ਟਪੱਕੇ ਵਾਲੀਆਂ ਬਣਾਈ ਜਾਣ, ਹੁਣ ਰਾਜ ਜੋ ਹੈ ਦੇਸ਼ ਵਿੱਚ। ਜਦੋਂ ਡਾਂਗ ਕਾਇਮ ਸੀ ਅਬਦਾਲੀ ਦੀ, ਉਦੋਂ ਕੱਖ ਨਹੀਂ ਲੱਭਣ ਦਿੱਤਾ ਉਹਨੇ ਇਹਨਾਂ ਦਾ। ਉਹ ਦਿੱਲੀਓਂ ਤੁਰਦਾ ਸੀ ਭਾਰਤ ਵਰਸ਼ ਦੀਆਂ ਧੀਆਂ ਨੂੰ ਬੰਦੀ ਬਣਾ ਕੇ, ਬਹੂਆਂ ਨੂੰ ਬੰਦੀ ਬਣਾ ਕੇ, ਬੱਚੀਆਂ ਨੂੰ ਬੰਦੀ ਬਣਾ ਕੇ। ਗਜ਼ਨੀ ਦੀਆਂ ਮੰਡੀਆਂ ਵਿੱਚ ਭੇਡਾਂ ਤੇ ਬੱਕਰੀਆਂ ਨਾਲੋਂ ਘੱਟ ਮੁੱਲ ਤੇ ਵੇਚਦਾ ਸੀ। ਉਹਨਾਂ ਦਾ ਵੀ ਹਜੇ ਮੁੱਲ ਮਿਲ ਜਾਂਦਾ ਸੀ ਪੰਜ ਚਾਰ ਟਕੇ, ਤੇ ਭਾਰਤ ਦੀਆਂ ਬਹੂ ਬੇਟੀਆਂ ਦਾ ਮੁੱਲ ਇੱਕ ਜਾਂ ਦੋ ਟਕੇ। ਤੇ ਭਾਰਤ ਦਾ ਤਖਤ ਮਾਨਣ ਵਾਲੇ ਅੱਜ ਵੀ ਯਾਦ ਰੱਖਣ, ਜੇ ਖਾਲਸਾ ਪੰਥ ਨਾ ਨਾ ਹੁੰਦਾ ਤੇ ਅੱਜ ਵੀ ਗਜ਼ਨੀ ਦੀਆਂ ਮੰਡੀਆਂ ਵਿੱਚ ਭਾਰਤ ਦੀਆਂ ਬਹੂ ਬੇਟੀਆਂ ਦਾ ਮੁੱਲ ਉਹੀ ਹੋਣਾ ਸੀ। ਜੇ ਘਰਾਂ ਵਿੱਚ ਇੱਜ਼ਤ ਨਾਲ ਬੈਠੀਆਂ ਨੇ ਤੇ ਖਾਲਸੇ ਦੀ ਦੇਣ ਹੈ। ਸੈਂਕੜੇ ਬੱਚੀਆਂ ਨੂੰ ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜ੍ਹੀਆ, ਬਾਬਾ ਬਘੇਲ ਸਿੰਘ ਹੁਣਾਂ, ਸ਼ਹੀਦ ਭਾਈ ਤਾਰੂ ਸਿੰਘ ਹੁਣਾਂ ਹੁਕਮਰਾਨਾਂ ਦੇ ਚੁੰਗਲ ਚੋਂ ਛਡਾਇਆ ਸੀ। ਤੇ ਹੱਲਾ ਬਾਰਾਂ ਕੁ ਵਜੇ ਰਾਤ ਨੂੰ ਕਰਦੇ ਸੀ ਜਦੋਂ ਧੀਆਂ ਨੂੰ ਛਡਾਉਂਦੇ ਸੀ, ਜਦੋਂ ਫੌਜਾਂ ਸੁਚੇਤ ਨਾ ਹੋਣ, ਗੁਰਿੱਲਾ ਵਾਰ ਲੜਨੀ। ਤੇ ਅੱਜ ਕੱਲ ਦੇ ਚੁਟਕਲਾ ਬਣਾਈ ਬੈਠੇ ਨੇ ਸਿੱਖਾਂ ਦੇ, ਅਹੇ ਸਰਦਾਰਾਂ ਦੇ ਬਾਰਾਂ ਵੱਜ ਗਏ, ਤੇ ਸਾਡੇ ਬਾਰਾਂ ਨਾ ਵੱਜੇ ਹੁੰਦੇ ਨਾ ਤੇ ਤੁਹਾਡਾ ਖੁਰਾ ਖੋਜ ਦੁਨੀਆ ਤੋਂ ਮਿਟਾ ਦੇਣਾ ਸੀ ਅਬਦਾਲੀ ਕਿਆਂ ਨੇ। ਤੇ ਬਾਰਾਂ ਵੱਜੇ ਨੇ ਸਰਦਾਰਾਂ ਦੇ ਤੇ ਬਹੂ ਬੇਟੀਆਂ ਤੁਹਾਡੇ ਘਰੀਂ ਮੁੜੀਆਂ ਤੇ ਤੁਹਾਡੀ ਵੰਸ਼ ਵਧੀ ਹੈ, ਪੀੜ੍ਹੀ ਚੱਲੀ ਹੈ, ਵੇਲ ਵਧੀ ਹੈ। ਤੇ ਜੇ ਬਹੂਆਂ ਘਰ ਹੀ ਨਾ ਮੁੜਦੀਆਂ ਤੇ ਨਾ ਕੋਈ ਵੇਲ ਹੀ ਵਧਣੀ ਸੀ, ਤੇ ਫਿਰ ਜੰਜੂ ਕੀ ਤੇ ਤਿਲਕ ਕੀ, ਫਿਰ ਮੰਦਰ ਕੀ ਤੇ ਗਾਇਤਰੀ ਕੀ, ਫਿਰ ਤੇ ਇੱਥੇ ਮਸਜਿਦਾਂ ਹੋਣੀਆਂ ਸੀ ਤੇ ਬਾਂਗ ਦਿੱਤੀ ਹੋਣੀ ਸੀ, ਇੱਥੇ ਕਲਮਾ ਪੜ੍ਹਿਆ ਜਾਣਾ ਸੀ, ਇੱਥੇ ਗਾਇਤਰੀ ਨਹੀਂ ਸੀ ਪੜ੍ਹੀ ਜਾਣੀ। ਇਹ ਯਾਦ ਕਰਾਉਣਾ ਪੈਂਦਾ ਹੈ ਇਤਿਹਾਸ। ਤਖਤ ਦਾ ਨਸ਼ਾ ਐਸਾ ਹੁੰਦਾ, ਹਕੂਮਤਾਂ ਨੂੰ ਔਕਾਤ ਭੁੱਲ ਜਾਂਦੀ ਹੈ ਆਪਣੀ। ਸੱਤ ਸੌ ਸਾਲ ਗੁਲਾਮ ਰਹੇ ਨੇ ਲੋਕ, ਤੇ ਹੁਣ ਸੱਠ ਪੈਂਹਠ ਵਰੇ ਹੋ ਕੀ ਗਏ ਨੇ ਤਾਕਤ ਨੂੰ, ਬੰਦੇ ਨੂੰ ਬੰਦਾ ਨਹੀਂ ਸਮਝਦੇ ਦਿੱਲੀ 'ਚ ਬੈਠੇ ਲੋਕ। ਕਦੇ ਕਿਸਾਨਾਂ ਤੇ ਅਤਿਆਚਾਰ, ਮਜ਼ਲੂਮਾਂ ਤੇ ਅਤਿਆਚਾਰ, ਘੱਟ ਗਿਣਤੀਆਂ ਦੇ ਅਤਿਆਚਾਰ। ਰਾਜ ਕਰਨਾ ਹੈ ਤੇ ਉਹ ਕਰੋ ਬੇਗਮਪੁਰਾ ਸ਼ਹਿਰ ਕੋ ਨਾਓ, ਜਿੱਥੇ ਗਮ ਹੀ ਕੋਈ ਨਾ ਹੋਵੇ ਕਿਸੇ ਨੂੰ। ਮਿਸਲਾਂ ਵਰਗਾ ਰਾਜ, ਰਾਜਾ ਰਣਜੀਤ ਸਿੰਘ ਵਰਗਾ ਰਾਜ, ਜਿੱਥੇ ਸਾਰੇ ਸੁਖੀ ਵਸਣ।